ਹੋਏਗਾ ਕਿ ਮਾਨ ਸਰਕਾਰ ਨੇ ਦੋ ਦਿਨ ਦਾ ਇੱਕ ਸਪੈਸ਼ਲ ਸੈਸ਼ਨ 10 ਤੇ 11 ਜੁਲਾਈ ਨੂੰ ਬੁਲਾਇਆ ਮੇਰੀ ਵਿਸ਼ੇਸ਼ ਸਰਕਾਰ ਨੂੰ ਇਹ ਅਪੀਲ ਹੋਏਗੀ ਕਿ ਬਾਕੀ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਨਾਲ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਇਹ ਪੰਜਾਬ ਦਾ ਸਾਰਨ ਅਹਿਮ ਮੁੱਦਾ ਹੈ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਸਵੇਰੇ ਹੀ ਬੋਰ ਦੇ ਇੱਕ ਬੜੇ ਨਾਮੀ ਬਿਜ਼ਨਸਮੈਨ ਸੰਜੇ ਵਰਮਾ ਸਾਹਿਬ ਇਹਨਾਂ ਨੂੰ ਅੱਜ ਸਵੇਰੇ ਹੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ ਵੇਅਰ ਵੈਲ ਨਾਂ ਦੀ ਇੱਕ ਬਹੁਤ ਮਸ਼ਹੂਰ ਟੇਲਰਿੰਗ ਕੰਪਨੀ ਜਿਹੜੀ ਘੱਟ ਤੋਂ ਘੱਟ ਮਾਲਵੇ ਦੇ 5-7 ਜ਼ਿਲ੍ਹਿਆਂ ਨੂੰ ਕੇਟਰ ਕਰਦੀ ਸੀ ਇਸ ਤੋਂ ਪਹਿਲੇ 2-3 ਦਿਨ ਪਹਿਲਾਂ ਇੱਕ ਨਾਮੀ ਡਾਕਟਰ ਸਨ ਮੋਗੇ ਦੇ ਡਾਕਟਰ ਕੰਬੋਜ ਜਿਨ੍ਹਾਂ ਦਾ ਨਾਂ ਹੈ ਜਿਨ੍ਹਾਂ ਦੀ ਆਪਣੀ ਬੇਟੀ ਇੱਕ ਮਸ਼ਹੂਰ ਪੰਜਾਬੀ ਮੂਵੀਜ਼ ਦੀ ਐਕਟ੍ਰੈਸ ਹੈ ਤਾਂ ਮੈਂ ਉਹਨਾਂ ਨੂੰ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਕਿ ਮੈਂ ਮਾਨਸਬ ਤੁਹਾਨੂੰ ਪਹਿਲੇ ਕਹਿਣਾ ਚਾਹਨਾ ਬਾਕੀ ਮੁੱਦਿਆਂ ਨਾਲੋਂ ਲਾਅ ਐਂਡ ਆਰਡਰ ਤੇ ਉੱਥੇ ਚਰਚਾ ਕਰੋ ਹਰ ਵਾਰ ਅਸੀਂ ਕੋਸ਼ਿਸ਼ ਕੀਤੀ ਕਿ ਲਾਅ ਐਂਡ ਆਰਡਰ ਤੇ ਚਰਚਾ ਕੀਤੀ ਜਾਏ ਕਦੀ ਵੀ ਨਾ ਤੁਸੀਂ ਨਾ ਤੁਹਾਡੇ ਸਪੀਕਰ ਨੇ ਟਾਈਮ ਦਿੱਤਾ ਐਸ ਮੌਕੇ ਦੇ ਉੱਤੇ ਜਦੋਂ ਕਿਸੇ ਪੰਜਾਬੀ ਦੀ ਨਾ ਜ਼ਿੰਦਗੀ ਮਹਿਫੂਜ਼ ਹੈ ਨਾ ਉਹਦਾ ਕਾਰੋਬਾਰ ਮਹਿਫੂਜ਼ ਹੈ ਅੱਜ ਹਰ ਪੰਜਾਬ ਦੇ ਪਿੰਡ 'ਚ ਜਿਹੜਾ ਵੀ ਕੋਈ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰਲੇ ਮੁਲਕਾਂ ਚ ਗਏ ਨੇ ਜਿੰਨਾਂ ਦਾ ਕਾਰੋਬਾਰ ਮਿਹਨਤ ਦੇ ਨਾਲ ਕੋ ਚੰਗਾ ਬੜਾ ਚੱਲ ਪਿਆ ਕੋਈ ਇਹੋ ਜਿਹਾ ਪਰਿਵਾਰ ਨਹੀਂ ਸਾਡੇ ਸ਼ਹਿਰਾਂਾਂ ਚ ਕਸਬਿਆਂ ਚ ਜਾਂ ਪੰਜਾਬ ਦੇ ਛੋਟੇ ਸ਼ਹਿਰਾਂ ਜਾਂ ਵੱਡੇ ਸ਼ਹਿਰਾਂ ਤੇ ਨਾ ਫਰੋਤੀਆਂ ਦੇ ਟੈਲੀਫੋਨ ਜਾਂ ਚਿੱਠੀਆਂ ਨਹੀਂ ਆ ਮੈਂ ਮੰਗ ਕਰਾਂਗਾ ਸਾਰਿਆਂ ਨੂੰ ਪਹਿਲੇ ਕਿ ਭਗਵੰਤ ਮਾਨ ਜੇ ਤੇਰ ਕੋ ਸਰਕਾਰ ਨਹੀਂ ਚੱਲਦੀ ਤੂੰ ਕਿਰਪਾ ਕਰਕੇ ਅਸਤੀਫਾ ਦੇ ਮੁੱਖ ਮੰਤਰੀ ਸ਼ਹਿਤ ਨਾ ਤੇਰ ਕੋ ਮਨਿਸਟਰੀ ਚੱਲੀਏ ਕਿਉਂਕਿ ਉਹ ਮਨਿਸਟਰੀ ਤੇ ਦੂਜੇ ਚਲਾ ਰਹੇ ਤੂੰ ਤੇ ਨਿਰ ਇੱਕ ਮਾਨਸਾ ਤੁਸੀਂ ਤੇ ਨਿਰ ਇੱਕ ਬਖੋਟਾ ਬਣ ਕੇ ਰਹਿ ਗਏ ਸਰਕਾਰਾਂ ਕੇਜਰੀਵਾਲ ਚਲਾ ਰਹੇ ਨੇ ਪੰਜਾਬ ਦੀ ਲੁੱਟ ਦਿੱਲੀ ਵਾਲੇ ਕਰ ਰਹੇ ਨੇ ਤੁਹਾਨੂੰ ਜਿਹੜੇ ਪੰਜਾਬ ਦਾ ਰਾਖਾ ਬਣ ਕੇ ਰੋਲ ਕਰਨਾ ਚਾਹੀਦਾ ਸੀ ਤੁਸੀਂ ਆਪਣੀ ਚੀ ਮਨਿਸਟਰ ਦੀ ਕੁਰਸੀ ਵਾਸਤੇ ਸਾਰਾ ਕੁਝ ਛੱਡ ਦਿੱਤਾ ਅੱਜ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਫਰੋਤੀਆਂ ਦੇ ਟੈਲੀਫੋਨ ਕੰਪਲੀਟ ਪੰਜਾਬ ਪੁਲਿਸ ਜਿਹੜੀ ਹੈ ਸਾਰਾ ਪੁਲਿਸ ਦਾ ਸਟਰਕਚਰ ਖਤਮ ਹੋ ਚੁੱਕਿਆ ਬਹੁਤੀ ਜਗ੍ਹਾ ਦੇ ਉੱਤੇ ਤੁਸੀਂ ਤੁਹਾਡੀ ਪਾਰਟੀ ਆਪ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਨੇ ਬੇਚੇਜਕ ਗੈਂਗਸਟਰਸ ਦਾ ਇਸਤੇਮਾਲ ਕੀਤਾ ਅਸੀਂ ਵੇਖਿਆ ਜਿਲੰਦਰ ਵੈਸਦੀ ਇਲੈਕਸ਼ਨ ਹੋਈ ਇੱਕ ਗੈਂਗਸਟਰ ਨੂੰ ਪਟਿਆਲਾ ਦੀ ਜੇਲ੍ਹ ਚੋਂ ਲੈ ਕੇ ਉਹਦੀ ਵਰਤੋਂ ਕੀਤੀ ਕਿ ਵੋਟਰਾਂ ਵਾਸਤੇ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਵਿੱਚ ਇੱਕ ਗੈਂਗਸਟਰ ਦੀ ਮਦਦ ਲਈ ਗਈ ਅੱਜ ਦੇ ਦਿਨ ਜਿੰਨੂੰ ਫਰੋਤੀ ਦਾ ਟੈਲੀਫੋਨ ਤੇ ਚਿੱਠੀ ਆਂਦੀ ਹੈ ਉਹਨੂੰ ਪੁਲਿਸ ਵਾਲੇ ਕਹਿੰਦੇ ਕਿ ਜਾਂ ਤੇ ਤੂੰ ਆਪ ਕਾਕਾ ਉਹਨਾਂ ਨਾਲ ਨਿਵੇੜ ਲੈ ਤੇ ਨਹੀਂ ਤੇ ਇਹੀ ਵਿੱਚ ਬਹਿ ਕੇ ਨਿਵੇੜ ਦੇ ਨੇ ਕੰਪਲੀਟ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਹੈ ਕੰਪਲੀਟ ਭਗਵੰਤਬਾਨ ਜੀ ਤੁਸੀਂ ਆਪਣੀ ਡਿਊਟੀ ਚ ਫੇਲ ਹੋ ਚੁੱਕੇ ਹੋ ਮੈਂ ਮੰਗ ਕਰਾਂਗਾ ਅ ਗਜ਼ਲੀਟ ਆਫ ਦੀ ਆਪੋਜੀਸ਼ਨ ਤੇ ਮੇਰੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਇਸ ਕਰਦੀ ਮੰਨ ਕਰੇਗੀ ਬਾਕੀ ਜਿਹੜੇ ਤੁਸੀਂ ਇਸ਼ੂਜ਼ ਲੈ ਕੇ ਆ ਰਹੇ ਉਹ ਵੀ ਸਾਨੂੰ ਪਤਾ ਹੈ ਮੇਰੀ ਆਪਟਿਕਸ ਨੇਰੇ ਲੋਕਾਂ ਨੂੰ ਤੁਸੀਂ ਡਰਾਮਾ ਹੀ ਕਰਦੇ ਹੋ ਸਚਾਈ ਦੇ ਵਿੱਚ ਤੁਸੀਂ ਕੋਈ ਚੀਜ਼ ਸਿਰੇ ਅੰਜਾਮ ਨਹੀਂ ਪਹਚਾਣੀ ਤੁਸੀਂ ਡਰਾਮਾ ਕਰਨਾ ਸ਼ੂਟ ਐਂਡ ਸਕੂਟ ਦੀ ਪਾਲਿਸੀ ਨੂੰ ਕਿਹਾ ਜਾਂਦਾ ਕਿ ਪਹਿਲੇ ਘੋੜੀ ਚਲਾਓ ਤੇ ਫਿਰ ਭੱਜੋ ਉਤੋਂ ਮੌਕੇ ਤੋਂ ਤੁਹਾਡੀ ਜਿਹੜੀ ਇਹ ਸਰਕਾਰ ਹੈ ਕੋਈ ਵੀ ਕੰਮ ਨੇਪਰੇ ਨਹੀਂ ਚੜ ਰਿਹਾ ਮੈਂ ਚਾਹਾਂਗਾ ਲੌਂਡ ਆਰਡਰ ਤੇ ਸਪੈਸ਼ਲ ਡਿਸਕਸ਼ਨ ਹੋਏ ਇੱਕ ਦਿਨ ਮਿਨਿਮਮ ਇਸ ਸੈਸ਼ਨ ਨੂੰ ਹੋਰ ਵਧਾਇਆ ਜਾਏ ਤੇ ਜਵਾਬ ਦੇ ਤੁਸੀਂ ਉੱਠ ਕੇ ਦੱਸੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ ਸੋ ਇੰਨੀ ਮੈਂ ਆਪਣੇ ਵੱਲੋਂ ਸਮੁੱਚੇ ਪੰਜਾਬ ਵੱਲੋਂ ਮੰਗ ਕਰਨਾ ਕਿ ਜੇ ਤੇਰੇ ਵਿੱਚ ਕੋਈ ਗੈਰਤ ਹੈ ਭਗਵੰਤਮਾਨ ਤੇ ਅਸਤੀਫਾ ਦੇ ਆਪਣੇ ਪਦ ਤੋਂ ਤੇ ਇਸ ਇਹ ਜਿਹੜਾ ਸੈਸ਼ਨ ਆ ਰਿਹਾ ਇਹਦੇ ਵਿੱਚ ਇੱਕ ਦਿਨ ਸਪੂਰਾ ਦਿਨ ਜਿਹੜਾ ਲਾਅਨ ਆਰਡਰ ਤੇ ਚਰਚਾ ਕਰੋ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਪੰਜਾਬੀਆਂ ਨੂੰ ਆਸ਼ਵਾਸਾ ਕਰਾਂਗਾ ਕਿ ਤਗੜੇ ਹੋਗੇ ਇਸ ਇਸ਼ੂ ਤੇ اپੋਜੀਸ਼ਨ ਦਾ ਸਾਥ ਦੋ ਇੰਡੀਅਨ ਨੈਸ਼ਨਲ ਕਾਂਗਰਸ ਦਾ ਸਾਥ ਦੋ ਇਸ ਗਵਰਨਮੈਂਟ ਨੂੰ ਅਸੀਂ ਕਿਤੇ ਨਹੀਂ ਚ ਖੜਾ ਕਰ ਸਕੀਏ ਤੇ ਆਪਣੀਆਂ ਆਪਣੇ